ਤੇ ਬਾਕੀ ਦੱਸਣਾ ਕਮੈਂਟ ਕਰਕੇ। ਚੱਲ ਪਰਲੇ ਪਾਸੇ ਦੀ ਚੱਲ ਬਸ। ਹਾਂ, ਇੱਧਰ ਦੀ ਹੌਲੀ ਹੌਲੀ ਆਸਤੇ ਆਸਤੇ ਖੜਦੀ ਖੜਦੀ ਬਸ ਤੁਰੀ ਚੱਲੂਗੀ ਇਹ। ਤੇ ਇੰਨੇ ਵਿੱਚ ਆਪਣੇ ਭਰਾ ਸਾਰੇ ਵੀਡੀਓ ਚੰਗੀ ਤਰ੍ਹਾਂ ਦੇਖ ਲੈਣਗੇ ਤੇ ਵੀਡੀਓ ਦਾ ਆਨੰਦ ਮਾਣ ਲੈਣਗੇ। ਤਾਂ ਇਹ ਵੀ ਇੱਧਰ ਆ ਕੇ ਸੁੰਘਦੀ ਆ ਵੀ ਇੱਧਰਲਾ ਕਿਹੜਾ ਥਾਂ ਗਾ, ਠੀਕ ਆ, ਵੀ ਇੱਧਰ ਕਿਉਂ ਤੋਰੀ ਫਿਰਦੇ ਅੱਜ ਕਹਿੰਦੀ ਹੋਊਗੀ, ਹਨਾ। ਤਾਂ ਬਸ ਹਾਂ, ਟੋਨੀ ਐ ਲੋੜਾਂ ਜੇ ਜਾਂਦੀ ਆ ਹੌਲੀ ਹੌਲੀ, ਬਸ ਐਂ ਲੈ ਚੱਲ ਮੜਕ ਨਾਲ ਮੂਹਰੇ ਤੁਰਿਆ ਚੱਲ ਮੂਹਰੇ, ਇੱਧਰ ਦੀ ਗੱਡੀ ਤੇ ਟਰਾਲੀ ਦੇ ਸਾਹਮਣੇ 'ਚ, ਇੱਧਰ ਦੀ, ਇੱਧਰ ਦੀ। ਹਾਂ, ਬਸ ਤੁਰਿਆ ਚੱਲ, ਤੁਰਿਆ ਚੱਲ, ਬਸ ਹੌਲੀ ਹੌਲੀ ਚੱਲਣ ਦੇ ਨੂੰ। ਤਾਂ ਦੇਖੋ ਜੀ, ਹਜੇ ਇਹ 4 ਕੁ ਤਰੀਕ ਤੱਕ ਲਗਭਗ ਸੂ ਪੈਣਾ ਇਹਨੇ। 31 ਤਰੀਕ ਹੋਊਗੀ ਕੱਲ੍ਹ ਨੂੰ, ਇੱਕ ਹੈ। ਤਾਂ ਬਾਕੀ ਪਸ਼ੂ ਦਾ ਕਹਿੰਦੇ ਹੁੰਦੇ ਆ ਵੀ ਪਤਾ ਤਾਂ ਕੋਈ ਨਹੀਂ ਹੁੰਦਾ ਵੀ ਜਦੋਂ ਮਰਜ਼ੀ ਸੂ ਸਕਦੀ ਹੈ ਇਹ। ਲੈ ਚੱਲ ਇਹਨੂੰ, ਇਹਦੇ ਕਿੱਲੇ ਤੇ ਲੈ ਚੱਲ, ਚੱਲ ਚੱਲ ਚੱਲ। ਨਾ ਇੱਧਰ ਕੱਚੇ ਥਾਂ ਤੇ ਬੰਨਾਂਗੇ ਟੋਨੀ, ਹੁਣ ਨਹੀਂ, ਇਹਦਾ ਬਸ ਕੱਲੀ ਸੰਨੀ ਵਾਲੀ ਹੈ। ਹੁਣ ਤਾਂ ਉਧਰ ਹੀ ਲੈ ਕੇ ਚੱਲਾਂਗੇ ਕੱਚੇ ਥਾਂ ਤੇ ਆਪਾਂ। ਲਓ ਜੀ, ਦੇਖੋ ਹੁਣ ਮੌਸਮ ਸ਼ਾਮ ਜਿਹੇ ਦਾ ਸੀ, ਪ੍ਰੋਸੈਸਿੰਗ ਜੀ ਥੋੜ੍ਹੀ ਜਿਹੀ ਕਿਤੇ ਵੱਧ ਜਾਂਦੀ ਆ ਤੇ ਕਿਤੇ ਘਟ ਜਾਂਦੀ ਆ। ਤਾਂ ਵਾਲਾ ਹੋਇਆ ਪਿਆ ਉਰਲੇ ਪਾਸੋਂ। ਲਓ ਜੀ, ਦੇਖੋ ਗੌਰ ਨਾਲ, ਇਹ ਆਪਣੀ ਹੈਗੀ ਦਿੱਲੀ ਵਾਲੀ ਮੱਝ। ਹਾਂ ਤੋ ਇਹ ਝੋਟੀ ਦੇ ਕੋਲ ਦੀ ਜਾ ਕੇ ਬੰਨ੍ਹਣੀ ਸੀ ਕੱਟੀ ਵੀ, ਉਹਨੂੰ ਪਤਾ ਲੱਗ ਜਾਂਦਾ ਵੀ ਕੱਟੀ ਹੈਗੀ ਆ, ਕੋਲੇ ਆ ਗਈ।